ਕਿਹੜੇ?
ਇਹਨੂੰ ਆਪਾਂ
ਚੱਲ ਪਵਾ ਲਏ ਅਗਲੇ ਟਾਇਰ ਘਸ ਗਏ ਨਾ ਇੱਕ ਦਾ।
ਆਹ ਘਸ ਤੇ ਗਏ ਆ, ਪਤਾ ਨਹੀਂ ਇਹਨੂੰ ਕਿਹਦੀ ਵਿਚਾਰੇ ਨੂੰ ਨਜ਼ਰ ਲੱਗ ਗਈ ਐ। ਇਹਨੂੰ ਰੋਜ਼ ਹੀ ਖੋਲ੍ਹ ਕੇ ਬੈਠੇ ਰਹਿੰਦੇ ਆ।
ਨਹੀਂ, ਨਜ਼ਰ ਕਾਹਦੀ ਲੱਗਣੀ ਆ?
ਨਹੀਂ, ਆਪਣੇ ਲਾਗੇ ਨਜ਼ਰ ਵੱਟੂ ਬਹੁਤ ਹੀ ਹੈ ਨਾ।
ਆਹੋ। ਨਹੀਂ, ਰੋਜ਼ ਹੀ ਖੋਲ੍ਹ ਕੇ ਬੈਠੇ ਆ, ਕੁਛ ਨਾ ਕੁਛ ਇਹਨੂੰ ਹੋਇਆ ਰਹਿੰਦਾ।
ਫੜ ਕੇ ਲਿਆ, ਟੇਪ ਹੈਗੀ ਆ, ਉਹ ਪਾਈ ਨਾ ਤੁਸੀਂ ਆਵੇ।
ਇਹੋ ਜੀ।
ਤੇ ਵਲੇਟੀ ਜਾਊਗੀ।
ਇਹਨਾਂ ਨੂੰ ਪਤਾ ਵਾ। ਲਓ ਜੀ, ਲੱਗੇ ਸਬਜ਼ੀ ਨੂੰ ਪਾਣੀ ਲਾਉਣ। ਤੇ ਪਾਣੀ ਮੋਟਰ ਨਾਲ ਖੁੱਲ੍ਹਾ ਪੈ ਜਾਂਦਾ ਵਾ, ਤੇ ਜੇ ਘਰ ਤੋਂ ਲਾਈਏ ਤੇ ਉਹ ਤੇ ਥੋੜ੍ਹਾ ਥੋੜ੍ਹਾ ਪੈਂਦਾ। ਤੇ ਖੁੱਲ੍ਹੇ ਨਾਲ ਸਬਜ਼ੀ ਵੀ ਸੋਹਣੀ ਹੋ ਜਾਂਦੀ।
ਸਿੱਧਾ ਕਰੀਂ ਮੰਮੀ।
ਵੱਟ ਇੱਥੋਂ ਹੀ ਨਿਕਲਣਾ ਵਾ, ਇੱਥੋਂ ਘੁਮਾ ਕੇ ਵੱਟ ਨਿਕਲਣਾ। ਐ ਨੂੰ, ਇੱਧਰ ਨੂੰ। ਚੱਲ ਹੁਣ ਨਿਕਲ ਗਿਆ। ਥੋੜ੍ਹਾ ਇੱਥੇ ਰਹਿਣ ਦੇ, ਚੱਲ ਸਹੀ ਆ ਜੂ। ਤੇ ਆਹ। ਪਹਿਲਾਂ ਸਿਰੇ ਤੋਂ ਲਾ ਲਾ ਨਾ। ਇਹ ਉਦੋਂ ਕਤੂਰੇ ਜਿਹਿਆਂ ਨੇ ਪਾੜ ਘੱਤਿਆ। ਸਾਡੇ ਪ੍ਰਧਾਨ ਨੂੰ ਖੇਡਣ ਤੋਂ ਸਿਵਾਏ ਨਹੀਂ ਕੰਮ।
ਆ ਚੱਲ ਤੇ ਪੱਠੇ ਵੱਢਣੇ ਆ।
ਖੇਡਣ ਡਿਆ, ਉਹ ਭੱਜ ਗਿਆ ਪਰੇ ਨੂੰ।
ਚੇਤਾ ਹੀ ਆ ਗਿਆ, ਮੈਂ ਇੱਥੇ ਬੈਠਾ ਮਜ਼ੇ ਨਾਲ।
ਕੋਈ ਨਹੀਂ, ਹੁਣ ਆਵੇ ਲਵਾ ਕੇ ਮੈਂ ਛੱਡ ਦੂੰਗੀ ਨਾ ਮੋਟਰ।
ਮੈਨੂੰ ਚੇਤਾ ਹੀ ਹੋਣਾ, ਮੈਂ ਪੱਠੇ ਵੱਢਣੇ ਆ।
ਕਿੰਨੀ ਕੁ ਲਾਉਣੀ ਆ?
ਵਾਧੂ ਆ।
ਉੱਤੇ ਬੱਦਲ ਵੀ ਹੋਇਆ। ਹਿੰਮਤ ਨੇ ਸਵੇਰੇ ਇੱਧਰੋਂ ਉੱਤੋਂ ਦੀ ਖੜਿਆ, ਮੈਂ ਕਿਹਾ ਇੱਧਰੋਂ ਦੀ ਖੜਨਾ ਸ਼ਾਰਟਕਟ।
ਮੋਟਰ ਛੱਡਦਾ। ਲਓ ਵੀ ਮੋਟਰ ਛੱਡ ਦਈਏ ਤੇ ਪਾਣੀ ਪੈ ਜੂ ਖੁੱਲ੍ਹਾ। ਹਾਂ ਜੀ। ਉਹਦਾ ਬਟਨ, ਮੋਟਰ ਗਈ ਆ ਚੱਲ। ਉਹ ਹੇਠਾਂ ਉਤਰ ਗਿਆ ਇੱਥੋਂ। ਚਲੋ, ਝੱਟ ਭਰ ਜਾਣਾ ਵਾ। ਪਾਣੀ ਦੇਖ ਸਕਦੇ ਖੁੱਲ੍ਹਾ ਪੈਂਦਾ ਹੋਇਆ ਸਬਜ਼ੀਆਂ ਨੂੰ। ਉਹ ਵਿੱਚ ਜਿਹਾ ਆਹ ਚੋਂਦਾ ਮਾੜਾ ਮਾੜਾ ਜਿਹਾ, ਉਹ ਲੱਗੀ ਨਹੀਂ ਉੱਥੇ। ਸਬਜ਼ੀਆਂ ਵੀ ਪਾਣੀ ਨਾਲ ਖੁਸ਼ ਹੋ ਜਾਣੀਆਂ। ਲਾਈ ਤੇ ਹੈਗੀ ਟੇਪ ਤੇ, ਪਰ ਇੰਨਾ ਕੁ ਰਹਿ ਗਿਆ ਵਾ। ਤੇ ਸਾਡੇ ਹਿੰਮਤ ਸਾਹਿਬ ਪੱਠੇ ਵੱਢਣ ਜਾਂਦੇ ਹੋਏ, ਦਾਤਰੀ ਫੜੀ ਹੱਥ 'ਚ। ਹੈਂ, ਬਸ ਬੰਦ ਕਰ ਦਈਏ?
ਨਹੀਂ, ਨਹੀਂ, ਉਹ ਕੱਢ ਗਿਆ। ਗੱਲ ਵੀਰ ਜੀ ਸਾਰਿਆਂ ਨੂੰ, ਵੇਖ ਸਕਦੇ ਤੁਸੀਂ ਫਿਲਟਰ ਬੜਾ ਗੰਦਾ ਹੈ ਟਰੈਕਟਰ ਦਾ, ਤੇ ਆਪਾਂ ਇਹਨੂੰ ਸਾਫ਼ ਕਰਨ ਡਏ ਆਂ, ਕਿਉਂਕਿ ਵਿੱਚ ਘੱਟਾ ਬਹੁਤ ਹੀ ਜ਼ਿਆਦਾ ਗਾਰ ਜਿਹਾ ਵੇ। ਦੇਖੋ ਗਾਰ ਕਿੰਨੀ ਕੱਢੀ ਹੈ। ਯਾਰ ਦੂਜੀ ਕੌਲੀ ਫੜ ਕੇ ਲਿਆ ਵੇ।
ਕਿਹੜੀ?
ਉਹ ਜਿਹੜੀ ਇੱਥੇ ਉਰਾਂ ਪਈ ਆ।
ਆਜੋ ਤੁਹਾਨੂੰ ਅੰਦਰ ਵਿਖਾ ਕੇ ਲਿਆਉਂਦੇ ਆ। ਅੱਜ ਕੱਲ੍ਹ ਲੋਕਾਂ ਦੀਆਂ ਹਰਕਤਾਂ ਵੇਖ ਲਓ, ਟਰੈਕਟਰ ਲੈ ਲੈ ਜਾਂਦੇ ਆ ਤੇ ਹੁਣ ਟਰੈਕਟਰ ਜਦੋਂ ਲੈ ਕੇ ਛੱਡ ਕੇ ਗਏ ਆ ਤੇ ਸਲਫ ਨਹੀਂ ਟਰੈਕਟਰ ਚੁੱਕਣ ਡਿਆ। ਤੇ ਆਹ ਵੇਖੋ ਕਿੰਨੀ ਬੁਰੀ ਗੱਲ ਏ ਉਹਨਾਂ ਵਾਸਤੇ। ਬਾਅਦ ਚੋਂ ਪੈਸੇ ਤੇ ਆਪਾਂ ਨੂੰ ਲਾਉਣੇ ਪੈਂਦੇ, ਕਿਸੇ ਦਾ ਸੰਦ ਥੋੜ੍ਹੀ ਆ, ਪੈਸੇ ਤੇ ਆਪਾਂ ਨੂੰ ਲਾਉਣੇ ਪੈਂਦੇ ਆ। ਆਹ ਥੋੜ੍ਹੀ ਵੇਖੋ ਲੋਕਾਂ ਦੀਆਂ ਹਰਕਤਾਂ। ਮੇਰੇ ਵੀਰੋ, ਤੁਸੀਂ ਵੀ ਟਰੈਕਟਰ ਨਾ ਕਿਸੇ ਨੂੰ ਦਿਓ, ਜੇ ਕੋਈ ਤੁਹਾਡਾ ਜਾਣਦਾ ਵਾ ਤਾਂ ਦਿਓ, ਜਾਂ ਆਪ ਪੈਲੀ ਵਾਹ ਕੇ ਆਓ। ਲੋਕਾਂ ਦੀਆਂ ਹਰਕਤਾਂ ਵੇਖੋ, ਟਰੈਕਟਰ ਖਾ ਕੇ। ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਜਿੱਦਾਂ ਕਿ ਉਹ ਮੱਝਾਂ ਵਾਲੇ ਵਲੌਗ 'ਚ, ਤੁਸੀਂ ਉਹ ਵੀ ਵੇਖਣਾ ਜਾ ਕੇ। ਤੇ ਹੁਣ ਵੀ ਵੇਖੋ, ਫੇਰ ਉਹ ਟਰੈਕਟਰ ਲੈ ਕੇ ਗਏ ਤੇ ਹੁਣ ਸਲਫ ਨਹੀਂ ਚੁੱਕਣ ਡਿਆ। ਆ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਟਰੈਕਟਰ ਖੜ ਗਏ ਤੇ ਜੇ ਕੋਈ ਟਰੈਕਟਰ ਦਾ ਖਰਾਬ ਹੋ ਜੇ, ਪੈਸੇ ਕਿੱਦਾਂ ਲੱਗਦੇ ਆ।
ਆਹ ਵੇਖੋ, ਹੁਣ ਇੰਨੀ ਮਿਹਨਤ ਨਾਲ ਸਾਫ਼ ਹੋਣ ਡਿਆ ਧੁੱਪੇ, ਉਹ ਤੇ ਬੈਠੇ ਆ ਤੇ ਹੁਣ ਆਪਦੇ ਸੰਦ ਨੂੰ ਆਪ ਹੀ ਕਰਨਾ ਪੈਂਦਾ ਵਾ। ਜੀ ਆ।
ਨਹੀਂ, ਅੱਜ ਬਰਸੀ ਕਾਹਦੀ ਵਾ?
ਆਹ ਵੱਡੇ ਬਾਬੇ ਦੀ।
ਸੰਗਤ ਵਾ?
ਆਹੋ।
ਲੰਗਰ ਲੰਗਰ ਲੱਗਾ?
ਲੰਗਰ ਲੱਗਣਾ ਹੀ।
ਜੀ ਆ ਵੇਖੋ ਕਿੱਦਾਂ ਆਪਾਂ ਵੱਢ ਵੀ ਪੁੱਟਣੇ ਆ।
ਭੋਗ ਪੈ ਗਿਆ ਪੈਣਾ? ਤੇ ਤੂੰ ਗਿਆ ਨੀ ਗੁਰਦੁਆਰੇ?
ਮੈਂ ਨਹੀਂ ਗਿਆ, ਮੈਂ ਪਰਨਾ ਮੇਰਾ ਵੇਖੋ ਕਿਹੋ ਜਿਹਾ ਬੰਨ੍ਹਿਆ। ਮੈਂ ਕਿਹਾ ਹੀ ਕਰ ਦੇਣਾ।
ਇਹ ਵੇਖੋ, ਲੋਕਾਂ ਵਾਸਤੇ ਬੁਰੀ ਗੱਲ ਆ ਜੀ ਤੇ ਇਹ ਲੋਕਾਂ ਵਾਸਤੇ ਬੁਰੀ ਗੱਲ ਆ ਕਿ ਟਰੈਕਟਰ ਲੈ ਕੇ ਤੇ ਖਰਾਬ ਕਰ ਜਾਣਾ ਤੇ ਫੇਰ ਤੋਂ ਟਰੈਕਟਰ ਮੰਗ ਕੇ ਫੇਰ ਖਰਾਬ ਕਰ ਜਾਣਾ।
ਆਪਦਾ ਉੱਥੇ ਹੀ ਆਉਣ ਡਿਆ।
ਤੁਸੀਂ ਵੀ ਬਚੋ, ਟਰੈਕਟਰ ਕਿਸੇ ਨੂੰ ਨਾ ਦਿਓ, ਆਪ ਵਾਹ ਕੇ ਜਾਓ। ਤੇ ਹੁਣ ਅਸੀਂ ਤੇ ਨਹੀਂ ਟਰੈਕਟਰ ਦੇਣਾ, ਹੁਣ ਅਸੀਂ ਵਾਹਾਂਗੇ ਤੇ ਆਪ ਹੀ ਵਾਹਾਂਗੇ। ਹੁਣ ਉਹਨਾਂ ਨੇ ਪਹਿਲਾਂ ਛਤਰੀ ਤੋੜੀ, ਫਿਰ ਉਹਨਾਂ ਨੇ ਟਰੈਕਟਰ ਲਬੇੜ ਕੇ ਛੱਡਿਆ ਤੇ ਹੁਣ ਸਲਫ ਖਰਾਬ ਕੀਤੀ। ਹੁਣ ਵੇਖੋ ਛਤਰੀ ਵੀ ਆਪਾਂ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਛਤਰੀ ਵੀ ਪੇਂਟ ਕਰਕੇ ਲਾਈ ਆ, ਤੁਹਾਨੂੰ ਵਿਖਾਉਂਦੇ ਆ, ਉਹ ਵੇਖੋ। ਤੇ ਹਲੇ ਆਪਾਂ ਹੁਣ ਸੈਲਫ ਵੀ ਮਿਸਤਰੀ ਨੂੰ ਲਿਆ ਕੇ ਕੀ ਠੀਕ ਕਰਾਉਣੀ ਆ, ਸੈਲਫ ਵਧੀਆ ਵਾ। ਆਹ ਵੇਖੋ ਜੀ, ਆਹ ਵੇਖੋ ਛਤਰੀ ਦਾ ਰੰਗ ਉਡਾਇਆ ਸੀ, ਉਹ ਵੇਖੋ ਐਂਗਲ ਐਂਗਲ ਚੰਗੇ ਤੋੜੇ ਆ। ਤੇ ਆਪਾਂ ਫਿਰ ਹੁਣ ਚੀਜ਼ਾਂ ਤੁਹਾਨੂੰ ਪਤਾ ਵਾ ਕਿੱਦਾਂ ਬਣਦੀਆਂ ਵਾ। ਹੁਣ ਤੁਸੀਂ ਆਪਣਾ ਟਰੈਕਟਰ ਨਾ ਦਿਓ। ਆਹ ਵੇਖੋ ਜੀ, ਟਰੈਕਟਰ ਸਾਰਾ ਖੋਲ੍ਹਿਆ ਪਿਆ ਵਾ ਅੱਗੇ।
ਕੱਲੇ ਕੱਲੇ ਖਾਈ ਜਾਂਦੇ ਅੰਬ।
ਜੀ, ਤੁਹਾਨੂੰ ਥੱਲੇ ਵਿਖਾਉਣੇ ਆ, ਥੱਲੇ ਵੇਖੋ ਕਿਸੇ ਦੀ ਬੁਰੀ ਹਰਕਤ, ਕਿਸੇ ਨੇ ਟੁੱਚ ਮਾਰਿਆ। ਆਹ ਵੇਖੋ ਜੀ। ਜੀ। ਹੁਣ ਵੇਖੋ, ਇੰਨੀ ਮਿਹਨਤ ਨਾਲ ਆਪਾਂ ਸਾਫ਼ ਕਰਨ ਡਏ ਆ।
ਵੇਖ ਸਕਦੇ ਤੁਸੀਂ ਵੀਰ ਜੀ, ਆਪਾਂ ਹੁਣ ਸਾਰੇ ਵੀਰਾਂ ਨੂੰ।